ਭਈ ਮੇਰਾ ਕੋਈ ਦੁਸ਼ਮਣ ਨਹੀਂ ਜੇ, ਮੇਰਾ ਕਿਸੇ ਨਾਲ ਵੈਰ ਨਹੀਂ ਜੇ। ਇਹ ਦੁਸ਼ਮਣ ਵੈਰ ਕਿਉਂ ਨਹੀਂ ਮੇਰਾ ਕਿਸੇ ਨਾਲ? ਉਹ ਪੜ੍ਹਨਗੇ, ਏਕੋ ਹੈ ਭਾਈ, ਏਕੋ ਹੈ ਸਾਹਿਬ ਮੇਰਾ। ਰੱਬ ਕਿੰਨੇ ਆ ਜੀ? ਮਤਲਬ ਇੱਕ ਸਾਡਾ ਤੇ ਇੱਕ ਉਹਨਾਂ ਦਾ। ਹਾਂ, ਕਿੰਨੇ ਰੱਬ ਨੇ? ਜਿੰਨੇ ਧਰਮ ਓਨੇ। ਆਵਾਜ਼ ਨਹੀਂ ਆਈ। ਇੱਕੋ ਹੀ ਹੈ। ਬੰਦਾ ਮੰਨਦਾ ਹੀ ਨਹੀਂ। ਤੁਸੀਂ ਮੰਨ ਗਏ ਹੋ, ਚੰਗੇ ਹੋ, ਬੰਦਾ ਮੰਨਦਾ ਹੀ ਨਹੀਂ। ਬੰਦਾ ਮੰਨਦਾ ਹੀ ਨਹੀਂ ਰੱਬ ਇੱਕ ਵਾ। ਬੰਦਾ ਕਹਿੰਦਾ ਮੇਰਾ ਰੱਬ ਵੱਡਾ ਜੇ, ਤੇਰਾ ਛੋਟਾ ਜੇ। ਉਹ ਕਹਿੰਦਾ ਨਹੀਂ, ਮੇਰਾ ਵੱਡਾ, ਤੇਰਾ ਛੋਟਾ। ਉਹ ਕਹਿੰਦਾ ਮੇਰੇ ਰੱਬ ਦਾ ਨਾਮ ਲੈ ਕੇ ਦਿਖਾ, ਜੇ ਤੈਨੂੰ ਨਾਂ ਨਾ ਲੈਣਾ ਆਇਆ ਮੈਂ ਗੋਲੀ ਮਾਰ ਦੂੰ। ਆ ਪਹਿਲਗਾਮ ਚ ਇਹੀ ਕੁਝ ਹੋਇਆ। ਲੈ ਮੇਰੇ ਰੱਬ ਦਾ ਨਾਮ। ਉਹ ਕਹਿੰਦਾ ਨਹੀਂ ਲੈਣਾ ਆਉਂਦਾ, ਕਹਿੰਦਾ ਖਾ ਗੋਲੀ। ਜੇ ਉਹ ਵੀ ਲੋਕ ਕਿਤੇ ਬਾਣੀ ਪੜ੍ਹਦੇ ਹੁੰਦੇ ਤੇ ਉੱਥੇ ਗੋਲੀਆਂ ਨਾ ਚੱਲਦੀਆਂ। ਕਿਉਂਕਿ ਜਿਹਦੇ ਇੱਕ ਸੈਂਟੈਂਸ ਵਿੱਚ ਤਿੰਨ ਵਾਰੀ ਰਿਪੀਟ ਕੀਤਾ ਕਿ ਰੱਬ ਇੱਕੋ ਹੀ ਹੈ, ਬੰਦਾ ਮੰਨਦਾ ਹੀ ਨਹੀਂ, ਤੇ ਬਾਣੀ ਵਿੱਚ ਤਿੰਨ ਵਾਰੀ ਰਿਪੀਟ ਕਰਕੇ ਕਿਹਾ, ਬੰਦਾ ਮੰਨ ਜਾ, ਇਹ ਸੱਚ ਵਾ ਕਿ ਰੱਬ ਇੱਕੋ ਹੀ ਹੈ, ਪਿਓ ਇੱਕੋ ਹੀ ਹੈ ਸਭਨਾਂ ਦਾ। ਕੋਈ ਉਹਨੂੰ ਅੱਲਾ ਕਹਿੰਦਾ, ਕੋਈ ਉਹਨੂੰ ਰਾਮ ਕਹਿੰਦਾ, ਕੋਈ ਉਹਨੂੰ ਵਾਹਿਗੁਰੂ ਕਹਿੰਦਾ, ਕੋਈ ਉਹਨੂੰ ਗੋਡ ਕਹਿੰਦਾ, ਉਹ ਦੋ ਨਹੀਂ ਹੈ। ਹੋਰ ਕੀ ਪੜ੍ਹੇਗਾ ਦੁਨੀਆ ਦਾ ਮਨੁੱਖ? ਕੀ ਪੜ੍ਹੇਗਾ ਜੀ? ਏਕ ਪਿਤਾ ਏਕਸ ਕੇ ਹਮ ਬਾਰਿਕ। ਹੋਰ ਕੀ ਪੜ੍ਹੇਗਾ? ਸਭੈ ਸਾਂਝੀਵਾਲ ਸਦਾਇਨ, ਤੂੰ ਕਿਸੇ ਨਾ ਦਿਸੈ ਬਾਹਰਾ ਜੀਉ। ਹੋਰ ਕੀ ਪੜ੍ਹੇਗਾ? ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਹੁਣ ਤੁਸੀਂ ਦੱਸੋ, ਉਸ ਗਿਆਨ ਦੇ ਨਾਲ ਅੰਦਰ ਦਾ ਦੀਵਾ ਜਗੂਗਾ ਕਿ ਨਹੀਂ? ਗਿਆਨ ਵਾਲਾ ਦੀਵਾ। ਬਾਹਰ ਅਸੀਂ ਮੋਮਬੱਤੀ ਤੇ ਮੋਮਬੱਤੀ ਚਾੜ੍ਹ ਦੇਣੀ, ਦੀਵੇ ਤੇ ਦੀਵਾ ਚਾੜ੍ਹ ਦੇਣਾ, ਅੰਦਰ ਸਾਡੇ ਹਨੇਰਾ। ਦੀਵਾ ਤੇ ਅੰਦਰ ਦਾ ਜਗਾਉਣਾ। ਉਹ ਕਹਿੰਦੇ ਬਾਣੀ ਬੋਰਿੰਗ ਲੱਗਦੀ ਹੈ, ਮਸਤੀ ਕਰਨ ਦੀ ਉਮਰ ਹੈ ਸਾਡੀ, ਆਪਾਂ ਕਿਉਂ ਪੜ੍ਹੀਏ? ਤੇ ਜੇ ਸਾਡੇ ਅੰਦਰ ਹੀ ਹਨੇਰਾ, ਤੇ ਫਿਰ ਸਾਨੂੰ ਰਾਹ ਕਿੱਥੋਂ ਮਿਲੇਗਾ? ਅੰਦਰ ਦੇ ਗਿਆਨ ਨੇ ਵੀ ਰਾਹ ਦੱਸਣਾ। ਜੇ ਗਿਆਨ ਦੁਨੀਆ ਦੇ ਅੰਦਰ ਚਲਾ ਜਾਵੇ, ਸੋਚ ਬਦਲੇਗੀ ਨਾ। ਕੀ ਕਹਿੰਦੇ ਨੇ? ਸੋਚ ਬਦਲੋ, ਸੰਸਾਰ ਬਦਲੇਗਾ। ਦੁਨੀਆ ਦੇ ਲੋਕ ਸਿਆਣੇ ਹੋ ਜਾਣਗੇ, ਫਿਰ ਸਿਆਣਿਆਂ ਦੀ ਭੀੜ ਨਹੀਂ ਹੁੰਦੀ, ਭੀੜ ਵਿੱਚ ਸਿਆਣੇ ਨਹੀਂ ਹੁੰਦੇ, ਫਿਰ ਦੁਨੀਆ ਭੀੜ ਨਹੀਂ ਬਣੂਗੀ, ਫਿਰ ਦੁਨੀਆ ਚੰਗਾ ਸੋਚੇਗੀ, ਬਾਣੀ ਪੜ੍ਹਨ ਵਾਲੇ ਲੀਡਰ ਚੰਗਾ ਸੋਚਣਗੇ, ਫਿਰ ਮਿਲ ਬੈਠ ਕੇ ਮਸਲੇ ਟਾਕ ਜਿਹੜੇ ਹੱਲ ਕਰਨਗੇ। ਹੁਣ ਦੇਖੋ ਨਾ, ਅਮਰੀਕਾ ਕਹਿੰਦਾ ਵੀ ਭਾਰਤ ਵਾਲਿਓ, ਤੁਸੀਂ ਰੂਸ ਕੋਲੋਂ ਤੇਲ ਕਿਉਂ ਲੈਂਦੇ ਹੋ? ਤਾਂ ਮੈਂ ਬੰਦੇ ਬਣਾਉਣਾ। ਤੇ ਜਦੋਂ ਦੁਨੀਆ ਬਾਣੀ ਪੜ੍ਹਨ ਲੱਗ ਪਈ, ਜੇ ਟਰੰਪ ਬਾਣੀ ਪੜ੍ਹਨ ਲੱਗ ਪਿਆ, ਤੇ ਕਿਹੜੀ ਅਵਸਥਾ ਬਣ ਜਾਣੀ ਹੈ? ਵਿਸਰ ਗਈ ਸਭ ਤਾਤ ਪਰਾਈ, ਜਪਤੇ ਸਾਧ ਸੰਗਤ ਮੋਹਿ। ਭਾਈ ਬਾਣੀ ਨਾਲ ਜੁੜ ਗਏ, ਭਲੇ ਲੋਕਾਂ ਦੀ, ਚੰਗਿਆਂ ਦੀ, ਸਿਆਣਿਆਂ ਦੀ ਸੰਗਤ ਮਿਲ ਗਈ। ਆ ਈਰਖਾ, ਉਹਦੇ ਕੋਲ ਤੇਲ ਕਿਉਂ ਖਰੀਦਦੇ ਆ, ਸਾੜਾ, ਆ ਵੈਰ ਵਿਰੋਧ, ਆ ਖੁਦਗਰਜ਼ੀ, ਆ ਆਪਾ ਧਾਪੀ ਖਤਮ ਹੋ ਜਾਣੀ ਹੈ। ਫਿਰ ਦੁਨੀਆ ਇੱਕ ਦੇਸ਼ ਬਣ ਸਕਦੀ ਹੈ, ਉਹਦਾ ਇੱਕ ਸੰਵਿਧਾਨ ਬਣ ਸਕਦਾ, ਜਿਸ 'ਚ ਦੁਨੀਆ ਭਰ ਦੀਆਂ ਨਸਲਾਂ, ਮਜ਼ਹਬ, ਜਾਤਾਂ, ਪਾਤਾਂ, ਸਭ ਆ ਚਿੱਟੇ ਕਾਲੇ, ਇਹ ਸਾਰਿਆਂ ਕੁਝ ਨੂੰ ਇੱਕ ਕਲਾਵੇ 'ਚ ਲਿਆ ਜਾ ਸਕਦਾ ਉਸ ਸੰਵਿਧਾਨ ਦੇ ਤਹਿਤ। ਕਿੰਨੇ ਫਾਇਦੇ ਨੇ ਬਾਣੀ ਪੜ੍ਹਨ ਦੇ? ਬਾਣੀ ਆਪ ਪੜ੍ਹਨੀ ਚਾਹੀਦੀ ਹੈ। ਸਾਡਾ ਫਰਜ਼ ਕੀ ਹੈ? Reading Gurbani, listening Gurbani, writing Gurbani, singing Gurbani, ਫਿਰ ਰਿਮੈਂਬਰਿੰਗ ਗੁਰਬਾਣੀ, ਫਿਰ ਅੰਡਰਸਟੈਂਡਿੰਗ ਗੁਰਬਾਣੀ। ਬਾਣੀ ਨੂੰ ਪੜ੍ਹਾਂਗੇ ਤਾਂ ਸਮਝ ਆਊਗੀ। ਸਮਝ ਕਿਹਨੂੰ ਆਏਗੀ? ਜਿਹੜਾ ਪੜ੍ਹੇਗਾ, ਮੁਖ ਬੋਲੇ ਮਨ ਵਿਚਾਰੇ। ਮੂੰਹ ਨਾਲ ਪੜ੍ਹਨਾ ਤੇ ਮਨ ਨਾਲ ਵਿਚਾਰਨਾ, ਮੈਂ ਪੜ੍ਹਦਾ ਕੀ ਪਿਆ, ਮੈਂ ਪੜ੍ਹਦੀ ਕੀ ਪਈ। ਉਹ ਗੁਣ ਗੁਣ ਕਰਕੇ ਪੱਤਰੇ ਪਰਤਾਉਣ ਦੀ ਲੋੜ ਨਹੀਂ ਹੈ। ਬਾਣੀ ਪੜ੍ਹੋ ਗਾ ਗਾ ਕੇ, ਮੁਸਕਰਾ ਮੁਸਕਰਾ ਕੇ, ਸਹਿਜ ਵਿੱਚ ਉੱਚੀ ਉੱਚੀ। ਬਾਬਾ ਜੀ, ਹੋਰ ਕੰਮ ਨਹੀਂ ਕਰਦੇ, ਬਾਣੀ ਪੜ੍ਹੀ ਜਾਈਏ ਗਾ ਗਾ ਕੇ? ਅਸੀਂ ਤਾਂ ਅੱਖਾਂ ਘੁਮਾ ਕੇ ਮੁਕਾਉਣੀ ਹੁੰਦੀ ਹੈ, ਟਾਈਮ ਹੈ ਨਹੀਂ। ਜੇ ਮੋਬਾਈਲ ਹੱਥ 'ਚ ਆ ਜੇ, 10 ਮਿੰਟ ਚਲਾ ਲਾਂ, 2 ਘੰਟੇ ਬਾਅਦ ਜਿਹੜੇ ਮੂੰਹ ਤਾਂਹ ਚੁੱਕਦਾ ਬੰਦਾ ਕਹਿੰਦਾ, ਹੈਂ, 2 ਘੰਟੇ ਚਲਾ ਵੀ ਲਿਆ, ਕੀ ਦੇਖੀ ਗਿਆ ਮੈਂ? ਉਦੋਂ ਟਾਈਮ ਹੈਗਾ ਜੀ, ਪਤਾ ਹੀ ਨਹੀਂ ਲੱਗਿਆ। ਕਿਉਂ ਅਸੀਂ ਟਾਈਮ ਮੈਨੇਜਮੈਂਟ ਕਿਉਂ ਨਹੀਂ ਕਰਦੇ? ਸਾਡੇ ਕੋਲ ਸਾਡਾ ਸਕਿੱਲ ਡਿਵੈਲਪਮੈਂਟ ਵੱਲ ਧਿਆਨ ਕਿਉਂ ਨਹੀਂ ਹੈ? ਕਿਉਂ ਅਸੀਂ ਫਾਲਤੂ ਟਾਈਮ ਵੇਸਟ ਕਰਦੇ ਹਾਂ ਇੱਧਰ ਉੱਧਰ? ਨਾਲੇ ਤੁਹਾਡੀ ਜਾਣਕਾਰੀ ਲਈ, ਫੇਸਬੁੱਕ ਦੇ ਵਿੱਚ 90 ਕਰੋੜ ਫੇਕ ਲੋਕ ਨੇ। ਆਪਣੀ ਆਇਡੈਂਟੀਟੀ ਕੌਣ ਛੁਪਾਉਂਦਾ ਹੈ? ਜਿਹੜਾ ਕ੍ਰਿਮੀਨਲ ਹੋਵੇ। ਬੱਚੇ, ਇਹਦਾ ਮਤਲਬ ਫੇਸਬੁੱਕ ਦੇ ਵਿੱਚ 90 ਕਰੋੜ ਬਦਮਾਸ਼ ਨੇ, ਸ਼ਿਕਾਰੀ ਨੇ, ਉਹ ਮੇਲ ਵੀ ਨੇ, ਫੀਮੇਲ ਵੀ ਨੇ। ਕਿਸੇ ਨੂੰ ਫਰੈਂਡ ਬਣਾਉਣਾ ਹੋਵੇ ਨਾ, ਉਹਦੀ ਅਕਲ ਤੇ ਸ਼ਕਲ ਦੇਖ ਲਈਦੀ ਹੈ, ਚੰਗੇ ਰਹੀਦਾ। ਪਰ ਜੇ ਫੇਸਬੁੱਕ ਤੇ ਫਰੈਂਡ ਬਣਾਉਣਾ ਹੋਵੇ ਨਾ, ਅਕਲ ਦਿਖਦੀ ਨਾ ਸ਼ਕਲ ਦਿਖਦੀ। ਦੋਨੇ ਚੀਜ਼ਾਂ ਤੋਂ ਸਕਰੀਨ 'ਚ ਉਹਨੇ ਲੌਕ ਕੀਤਾ ਹੁੰਦਾ, ਦਿਖੇਗੀ। ਅਸੀਂ ਝੱਟ ਐਕਸੈਪਟ ਕਰਕੇ ਪੁੱਛਦੇ ਹਾਂ, "Who are you?" ਫਿਰ ਪੜ੍ਹਾਈ ਨਹੀਂ ਫਿਕਰ, ਇਹ ਫਿਕਰ ਆ, ਫਿਰ "How are you?" ਫਿਰ ਕਹਿੰਦੇ ਨੌਕਰੀਆਂ ਨਹੀਂ ਮਿਲਦੀਆਂ। ਦੱਸੋ ਮੈਨੂੰ, ਕੌਣ ਨੌਕਰੀ ਦੇਗਾ ਸਾਨੂੰ? ਸਾਡਾ ਧਿਆਨ ਹੀ ਨਹੀਂ ਪੜ੍ਹਨ ਵੱਲ, ਸਾਨੂੰ ਪੜ੍ਹਾਈ ਦੀ ਵੈਲਿਊ ਨਹੀਂ ਪਤਾ। ਇੱਕ ਗੱਲ ਕਹਾਂ ਜੀ, ਤੁਹਾਨੂੰ ਇਹ ਪਤਾ ਲੱਗ ਜਾਏ ਕਿ ਤੁਹਾਡੇ ਫਰੈਂਡ ਦੀ ਕਿਸੇ ਨੇ ਫੇਕ ਆਈਡੀ ਬਣਾਈ ਹੋਈ ਹੈ, ਪਤਾ ਲੱਗ ਜਾਏ, ਉਹਦੇ ਨਾਲ ਦੋਸਤੀ ਤੋੜਨ ਲੱਗਿਆ 1 ਮਿੰਟ ਜ਼ਿਆਦਾ ਜੇ। ਆਪਣੀ ਲਾਈਫ ਨੂੰ ਸੇਫ ਰੱਖਣ ਲਈ 1 ਸੈਕਿੰਡ ਦੇ ਵਿੱਚ ਉਹਦੇ ਨਾਲ ਦੋਸਤੀ ਤੋੜਨੀ ਚਾਹੀਦੀ। ਉਹਨੂੰ ਅਨਫਰੈਂਡ ਹੀ ਨਹੀਂ ਕਰਨਾ ਚਾਹੀਦਾ, ਬਲੌਕ ਕਰਨਾ ਚਾਹੀਦਾ। ਇਹ ਧਿਆਨ 'ਚ ਰੱਖਿਓ। ਇਹ ਅਕਲ ਜਿਹੜੀ ਹੈ ਨਾ, ਇਹ ਮੈਨੂੰ ਬਾਣੀ ਪੜ੍ਹਨ ਕਰਕੇ ਆਈ ਹੈ, ਜਿਹੜੀ ਕਈਆਂ ਨੂੰ ਬੋਰ ਲੱਗਦੀ ਹੈ। ਗੁਰੂ ਨੇ ਮੈਨੂੰ ਦੱਸਿਆ, ਨਾਨਕ ਕੱਚੜਿਆਂ ਸਿਉ ਤੋੜ।
ਢੂੰਡ ਸੱਜਣ ਸੰਤ ਪੱਕਿਆਂ। ਜੇ ਮੈਂ ਮੱਥਾ ਟੇਕ ਕੇ ਮੁੜ ਆਉਂਦਾ, ਬਾਣੀ ਨਾ ਸੁਣਦਾ, ਨਾ ਪੜ੍ਹਦਾ, ਅਕਲ ਨਹੀਂ ਸੀ ਆਉਣੀ। ਇਸੇ ਕਰਕੇ ਆਪਾਂ ਮਾੜੇ ਫਰੈਂਡ ਰੱਖਦੇ ਨਹੀਂ, ਨਾ ਉਂਝ ਨਾ ਫੇਸਬੁੱਕ ਤੇ। ਇੱਕ ਹੋਰ ਬੜਾ ਰਿਵਾਜ ਚੱਲਿਆ, ਮਾਂ ਕਹੇਗੀ, "ਪੁੱਤ ਧੀਏ, ਤੇਰਾ ਪਾਸਵਰਡ ਕੀ ਹੈ?" "ਮੰਮਾ, you know it is my privacy." ਉਹ ਜਿਹੜੀ ਮਾਂ ਨਾਲ ਪ੍ਰਾਈਵੇਸੀ ਆ, ਉਹਦੇ ਮੋਬਾਈਲ 'ਚ ਕੱਖ ਵੀ ਚੰਗਾ ਨਹੀਂ ਹੋ ਸਕਦਾ, ਉਹਦਾ ਰਾਹ ਬਿਲਕੁਲ ਵੀ ਚੰਗਾ ਨਹੀਂ ਹੋ ਸਕਦਾ। ਇਹ ਪੱਕੀ ਗੱਲ ਹੈ। ਮਾਂ ਨਾਲ ਪ੍ਰਾਈਵੇਸੀ ਕਾਹਦੀ? ਮੈਂ ਗੱਲ ਕਰ ਰਿਹਾ ਸੀ ਅੰਡਰਸਟੈਂਡਿੰਗ ਗੁਰਬਾਣੀ। ਅਗਲਾ ਸਟੈਪ ਹੈ ਲਿਵਿੰਗ ਗੁਰਬਾਣੀ। ਫਿਰ ਜੋ ਬਾਣੀ 'ਚ ਲਿਖਿਆ, ਉਹਨੂੰ ਅਮਲ 'ਚ ਵੀ ਲਿਆਉਣਾ। ਮੈਂ ਸੌਖਾ ਸਮਝਾਨਾ, ਧਰਮ ਨੇਕ ਨੀਤੀ ਹੈ, ਧਰਮ ਬਦਨੀਤੀ ਹੈ। ਇਹ ਨੇਕ ਨੀਤੀ ਬਦਨੀਤੀ ਕੀ ਹੁੰਦਾ ਹੈ? ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾ ਰਹੇ ਆ, ਇੱਕ ਐਗਜ਼ਾਮਪਲ ਹੈ। ਇਨਾਮੀ ਰਾਗੀ ਜੱਥਾ ਬੁਲਾਇਆ, ਠੀਕ, ਬਹੁਤ ਵਧੀਆ ਲੰਗਰ ਬਣਾਇਆ ਵੀ ਸਾਡੇ ਗੁਰੂ ਦਾ ਹੈਪੀ ਬਰਥਡੇ। ਰਾਤ ਦਾ ਦੀਵਾਨ ਸਜਿਆ, ਅਸੀਂ ਨਵੇਂ ਕੱਪੜੇ ਪਾ ਕੇ ਹੈਪੀ ਬਰਥਡੇ ਦੀ ਖੁਸ਼ੀ ਵਿੱਚ ਸਾਰਾ ਪਰਿਵਾਰ ਮੋਮਬੱਤੀਆਂ ਦਾ ਡੱਬਾ ਲੈ ਕੇ ਤੁਰ ਪਏ। ਸਾਰਾ ਗੁਰਦੁਆਰਾ ਮੋਮਬੱਤੀਆਂ ਨਾਲ ਭਰਿਆ। ਫਿਰ ਅਸੀਂ ਮੋਮਬੱਤੀ ਦਾ ਮੋਮਬੱਤੀ ਚਾੜ੍ਹ ਕੇ ਇੱਕ ਸੈਲਫੀ ਲਈ। ਮਨਾਇਆ ਜਾ ਰਿਹਾ ਨਾ ਬਰਥਡੇ। ਫਿਰ ਅਸੀਂ ਬਾਬਾ ਜੀ ਕੀਰਤਨ ਕਰਦੇ ਉੱਥੇ ਬਹਿ ਗਏ। ਬਾਬਾ ਜੀ ਵੱਡੇ ਸੀ, ਆਵਾਜ਼ ਸੁਰੀਲੀ ਸੀ, ਅਸੀਂ ਨਾਲ ਗਾਉਣ ਲੱਗ ਪਏ। ਕੀ ਗਾਇਆ? ਪਵਨ ਗੁਰੂ ਪਾਣੀ ਪਿਤਾ। ਇਹ ਪਵਨ ਗੁਰੂ ਦੇ ਕੀ ਅਰਥ ਨੇ? ਹਵਾ ਗੁਰੂ ਸਮਾਨ ਹੈ। ਗੁਰੂ ਬਿਨਾਂ ਗਤ ਨਹੀਂ। ਹਵਾ ਬਿਨਾਂ ਗਤ ਹੈ? ਹਵਾ ਬਿਨਾਂ ਜੀ ਸਕਦੇ ਹੋ? ਅਸੀਂ ਮੋਮਬੱਤੀਆਂ ਜਗਾ ਕੇ, ਜਲੇਬੀਆਂ ਲੰਗਰ ਖਾ ਕੇ, ਪਵਨ ਗੁਰੂ ਗਾ ਕੇ, ਪਵਨ ਗੁਰੂ ਦੀ ਉੱਥੇ ਬੱਸ ਕਰਾ ਕੇ ਆਏ। ਪ੍ਰਧਾਨ ਜੀ ਨੇ ਅਨਾਉਂਸ ਕਰ ਦਿੱਤਾ, ਹੈਪੀ ਬਰਥਡੇ ਆ ਗੁਰੂ ਜੀ ਦਾ, ਜਾਇਓ ਨਾ ਸੰਗਤ ਜੀ, ਉਹ ਸਾਹਮਣੇ ਆ ਜਾਓ ਗੁਰਦੁਆਰੇ ਦੇ ਪਾਰਕ ਵਿੱਚ, ਹੁਣ ਬੰਬ ਚਲਾਵਾਂਗੇ, ਆਤਿਸ਼ਬਾਜ਼ੀ ਹੋਏਗੀ। ਫਿਰ ਅਸੀਂ ਹਵਾ 'ਚ ਜ਼ਹਿਰ ਭਰਿਆ, ਪ੍ਰਦੂਸ਼ਣ ਪੈਦਾ ਕੀਤਾ, ਵਾਤਾਵਰਣ ਗੰਦਾ ਕੀਤਾ, ਪਵਨ ਗੁਰੂ ਦੀ ਰੱਜ ਕੇ ਬੱਸ ਕਰਾਈ, ਲੋਕਾਂ ਨੂੰ ਮਰਨ ਤੇ ਛੱਡ ਦਿੱਤਾ। ਇਹ ਨੇਕ ਨੀਤੀ ਹੈ ਕਿ ਬਦਨੀਤੀ ਹੈ? ਬੋਲੋ ਜੀ। ਧਰਮ ਤਾਂ ਨੇਕ ਨੀਤੀ ਹੈ। ਲਿਵਿੰਗ ਗੁਰਬਾਣੀ, ਬੀਇੰਗ ਗੁਰਬਾਣੀ। ਬਾਣੀ ਪੜ੍ਹਨ ਦੇ ਕਿੰਨੇ ਫਾਇਦੇ ਨੇ। ਇੱਕ ਮੈਂ ਤੁਹਾਨੂੰ ਸਟੋਰੀ ਸੁਣਾਨਾ, ਕਿਉਂਕਿ ਬੱਚੇ ਸਟੋਰੀ ਨਾਲ ਜਲਦੀ ਜੁੜਦੇ ਨੇ, ਕਈਆਂ ਨੂੰ ਗਰਮੀ ਬਹੁਤ ਲੱਗ ਰਹੀ ਹੈ। ਇੱਕ ਗੱਲ ਸਿੱਖ ਲਓ, ਜੇ ਕਾਮਯਾਬ ਮਨੁੱਖ ਬਣਨਾ ਚਾਹੁੰਦੇ ਹੋ, ਅਨਕੰਫਰਟੇਬਲ ਜ਼ੋਨ 'ਚ ਰਹਿਣਾ ਸਿੱਖ ਲਓ। ਮੈਂ ਕੁਝ ਕਹਿ ਰਿਹਾ, ਅਨਕੰਫਰਟੇਬਲ ਜ਼ੋਨ 'ਚ ਰਹਿਣਾ ਸਿੱਖ ਲਓ, ਕਾਮਯਾਬ ਮਨੁੱਖ ਬਣ ਜਾਓਗੇ। ਇਹ ਗਰਮੀ ਗੁਰਮੀ ਕੀ ਕਹਿੰਦੀ ਹੈ ਪੰਜਾਬੀਆਂ ਨੂੰ? ਮੇਰੀ 65 ਸਾਲ ਦੀ ਉਮਰ ਹੈ ਪਲੱਸ, 365 ਦਿਨ ਕੰਮ ਕਰਦਾ ਮੈਂ, 10 ਤੋਂ 500 ਕਿਲੋਮੀਟਰ ਸਫ਼ਰ ਤੈਅ ਕਰਦਾ ਮੈਂ ਰੋਜ਼ ਦਾ। ਕੱਲ੍ਹ ਮੈਂ ਡੇਰਾ ਬਾਬਾ ਨਾਨਕ ਜਾਣਾ ਹੈ, ਸੈਚਰਡੇ ਮੈਂ ਅੰਮ੍ਰਿਤਸਰ ਸੀਗਾ।
ਦੋ ਲੈਕਚਰ ਲੰਬੇ ਲੰਬੇ ਰੋਜ਼ ਹੁੰਦੇ ਮੇਰੇ। ਮੈਨੂੰ ਧੁੱਪੇ ਖੜ੍ਹਾ ਕਰ ਲਓ, 4 ਘੰਟੇ ਬੁਲਾ ਲਓ, ਮੈਂ ਬੋਲੂੰਗਾ। ਕੁਝ ਪਾਉਣਾ ਤੇ ਕੁਝ ਗਵਾਉਣਾ ਵੀ ਪੈਂਦਾ। ਸੋ ਟਿਕ ਕੇ ਬੈਠਿਓ, ਬਹੁਤਾ ਗਰਮੀ ਬਾਰੇ ਨਾ ਸੋਚਿਓ। ਗੱਲਾਂ ਕਰਨੀਆਂ ਥੋੜ੍ਹੀਆਂ ਜਿਹੀਆਂ ਮੈਂ ਤੁਹਾਡੇ ਨਾਲ। ਜੀ, ਮੈਂ ਕੀ ਕਹਿ ਰਿਹਾ ਸੀ? ਲਿਵਿੰਗ ਗੁਰਬਾਣੀ ਤੋਂ ਕਿ ਸਟੋਰੀ, ਉਹਦੇ ਦੋ ਪਾਰਟ ਨੇ ਬੁਆਏਜ਼। ਪਹਿਲੇ ਪਾਰਟ ਵਿੱਚ ਥੋੜ੍ਹੀ ਜਿਹੀ ਗੁਰਬਾਣੀ ਦੀ ਮਹੱਤਤਾ ਹੋਰ ਦ੍ਰਿੜ ਕਰਾਂਗੇ ਤੇ ਦੂਜੇ ਪਾਰਟ ਵਿੱਚ ਤੁਹਾਡੀ ਪੜ੍ਹਾਈ ਦੀ ਗੱਲ ਕਰਾਂਗੇ। ਇਹ ਬੜੀ ਜ਼ਰੂਰੀ ਹੈ। ਤੁਹਾਡਾ ਕਰੀਅਰ, ਤੁਹਾਡੀ ਪੜ੍ਹਾਈ, ਪੜ੍ਹਾਈ ਦੀ ਵੈਲਿਊ, ਇਹ ਗੱਲ ਜੇ ਨਹੀਂ ਕਰਦੇ ਤੇ ਗੱਲ ਬਣਨੀ ਨਹੀਂ। ਸੋ ਧਿਆਨ ਨਾਲ ਸੁਣੋ। ਇਹ ਮੈਂ ਪਹਿਲਾਂ ਵੀ ਗੱਲ ਸੁਣਾਈ ਹੈ, ਪਰ ਕਿਉਂਕਿ ਮੈਂ 4 ਸਾਲ ਬਾਅਦ ਆਇਆ, ਤੁਸੀਂ ਤਾਂ ਸ਼ਕਲ ਭੁੱਲ ਗਏ ਕਿ ਮੈਂ ਆਇਆ ਸੀ, ਤੇ ਗੱਲ ਕਿੱਥੋਂ ਯਾਦ ਰਹਿਣੀ ਹੈ, ਤੇ ਇਹਨੂੰ ਵਾਰ-ਵਾਰ ਦ੍ਰਿੜ ਕਰਨ ਦੀ ਲੋੜ ਹੈ। ਨੱਥੂ ਰਾਮ ਵੱਡਾ ਹੋ ਕੇ ਡਾਕਟਰ ਸਾਹਿਬ ਸਿੰਘ ਬਣ ਗਿਆ। ਉਹਨੇ ਗੁਰੂ ਗ੍ਰੰਥ ਸਾਹਿਬ ਦੇ ਅਰਥ ਲਿਖੇ 10 ਕਿਤਾਬਾਂ 'ਚ। ਉਹਦਾ ਨਾਮ ਹੈ ਗੁਰੂ ਗ੍ਰੰਥ ਦਰਪਣ। ਘਰ ਜਾ ਕੇ ਮੋਬਾਈਲ ਐਪ ਦੇ ਉੱਤੇ ਡਾਊਨਲੋਡ ਕਰ ਲਿਓ, ਗੁਰੂ ਗ੍ਰੰਥ ਦਰਪਣ ਭਰ ਕੇ। ਟੈਕਨਾਲੋਜੀ ਆਈ ਆ, ਦੁਨੀਆ ਦਾ ਗਿਆਨ ਤੁਹਾਡੇ ਬੈੱਡਰੂਮ 'ਚ ਆ ਗਿਆ, ਪਰ ਅਸੀਂ ਗਿਆਨ ਵੱਲ ਘੱਟ ਤੇ ਉਹ ਰੀਲ ਪਾਤੀ, ਉਹ ਆਹ ਪਾਤਾ, ਉਧਰ ਜ਼ਿਆਦਾ। ਨੱਥੂ ਰਾਮ ਦੇ ਪਾਪਾ ਲੇਬਰ ਕਰਦੇ ਸੀ। ਜਦੋਂ ਦਿਹਾੜੀ ਨਾ ਮਿਲੇ, ਕੰਮ ਨਾ ਮਿਲੇ, ਰਾਤ ਨੂੰ ਭੁੱਖੇ ਸੌਂਦੇ ਸੀ। ਇੰਨਾ ਗਰੀਬ ਹੈ ਤੁਹਾਡੇ 'ਚ ਕੋਈ? ਨੱਥੂ ਰਾਮ ਸਾਹਿਬ ਸਿੰਘ ਕਿੱਦਾਂ ਬਣ ਗਿਆ? ਸਾਹਿਤਕਾਰ ਕਿੱਦਾਂ ਬਣ ਗਿਆ? ਉਹਦੇ ਘਰ ਰੋਟੀ ਨਹੀਂ ਸੀ ਖਾਣ ਨੂੰ ਰੱਜ ਕੇ, ਅਮੀਰ ਕਿੱਦਾਂ ਬਣ ਗਿਆ? ਜੇ ਇਹਨੂੰ ਫਾਲੋ ਕਰੋਗੇ, ਜ਼ਿੰਦਗੀ 'ਚ ਕਦੇ ਫੇਲ ਨਹੀਂ ਹੋ। ਇਸ ਕਰਕੇ ਇਹ ਸਟੋਰੀ ਧਿਆਨ ਨਾਲ ਸੁਣੋ। ਨੱਥੂ ਰਾਮ ਛੇ ਭੈਣ ਭਰਾ ਸੀ, ਸਭ ਤੋਂ ਵੱਡਾ ਸੀ। ਇਹਦੇ ਪਾਪਾ ਮਜ਼ਦੂਰੀ ਕਰਦੇ ਸੀ। ਸਿੱਖ ਰੈਜੀਮੈਂਟ ਫੌਜ ਦੀ ਇੱਕ ਟੀਮ ਇੱਕ ਸਕੀਮ ਲੈ ਕੇ ਮਹੀਨਾ ਭਰ ਇਹਦੇ ਪਿੰਡ ਰੁਕੇ। ਸਿੱਖ ਫੌਜੀ ਪਿੰਡ ਦੇ ਗੁਰਦੁਆਰਾ ਸਾਹਿਬ ਜਾਂਦੇ ਨੇ ਰੋਜ਼। ਨੱਥੂ ਰਾਮ ਬੱਚਾ ਹੈ, ਉਹਨੂੰ ਉਹਨਾਂ ਦੀ ਦਿੱਖ ਚੰਗੀ ਲੱਗਦੀ ਹੈ ਤੇ ਤੱਕਣ ਦਾ ਮਾਰਾ ਰੋਜ਼ ਗੁਰਦੁਆਰੇ ਬਹਿ ਜਾਂਦਾ ਹੈ। ਫੌਜੀ ਬਾਣੀ ਪੜ੍ਹਦੇ ਨੇ, ਨੱਥੂ ਰਾਮ ਦੇ ਕੰਨਾਂ 'ਚ ਆਵਾਜ਼ ਪੈਂਦੀ ਹੈ। ਇੱਕ ਦਿਨ ਉਹਨੂੰ ਬਾਣੀ ਪੜ੍ਹਨ ਦੀ ਚੇਟਕ ਲੱਗ ਗਈ, ਮਨ ਸਟੇਬਲ ਹੋ ਗਿਆ, ਪੜ੍ਹਾਈ 'ਚ ਲੱਗ ਗਿਆ, ਫਸਟ ਆਉਣ ਲੱਗ ਪਿਆ, ਉਹਦਾ ਵਜ਼ੀਫਾ ਲੱਗ ਗਿਆ। ਨੌਵੀਂ ਜਮਾਤ 'ਚ ਪੜ੍ਹਦਾ ਸੀ, ਹੋਰ ਬਖਸ਼ਿਸ਼ ਹੋਈ, ਬਾਣੀ ਪੜ੍ਹਦੇ ਪੜ੍ਹਦੇ ਉਹ ਅੰਮ੍ਰਿਤ ਛਕ ਕੇ ਸਾਹਿਬ ਸਿੰਘ ਬਣ ਗਿਆ। ਉਹਦੇ ਪਾਪਾ ਦੀ ਮੌਤ ਹੋ ਗਈ, ਕਮਾਉਣ ਵਾਲਾ ਕੋਈ ਨਹੀਂ। ਕਹਿੰਦਾ ਪੜ੍ਹਾਈ ਛੱਡ ਦੇਣੀ, ਪੈਸੇ ਨਹੀਂ। ਇੱਕ ਵਿਡੋ ਭੂਆ ਘਰ ਰਹਿੰਦੀ ਸੀ, ਉਹਦੇ ਕੋਲ ਦੋ ਟੂੰਬਾਂ ਸੀ, ਟੂੰਬਾਂ ਮਾਅਨੇ ਗਹਿਣਾ। ਭੂਆ ਨੇ ਆਪਣੀਆਂ ਟੂੰਬਾਂ ਇੱਕ ਸੇਠ ਕੋਲ ਰੱਖ ਕੇ ਉਹਨੂੰ ਕਰਜ਼ਾ ਚੱਕ ਕੇ ਦਿੱਤਾ ਤੇ ਉਹਨੇ 10ਵੀਂ ਜਮਾਤ ਪੜ੍ਹ ਲਈ। ਪੋਸਟਮੈਨ ਦੀ ਨੌਕਰੀ ਨਿਕਲੀ ਸਿਆਲਕੋਟ।
ਸਿਆਲਕੋਟ ਪਾਕਿਸਤਾਨ 'ਚ ਹੈ, ਉਦੋਂ ਪਾਕਿਸਤਾਨ ਬਣਿਆ ਨਹੀਂ ਸੀ। ਉਹਨੇ ਅਪਲਾਈ ਕੀਤਾ, ਉਹਨੂੰ ਇੰਟਰਵਿਊ ਵਾਸਤੇ ਬੁਲਾਇਆ। ਉਹਦੇ ਘਰ ਤੋਂ 72 ਕਿਲੋਮੀਟਰ ਦੂਰ, ਉਹਦੇ ਕੋਲ ਕਿਰਾਇਆ ਹੈ ਨਹੀਂ। ਉਹ ਗਰੀਬ ਬੰਦਾ ਪੈਦਲ ਤੁਰ ਪਿਆ, ਉਹਦੀ ਜੁੱਤੀ ਟੁੱਟ ਗਈ, ਉਹ ਨੰਗੇ ਪੈਰੀਂ ਤੁਰਦਾ ਗਿਆ, ਉਹਦੇ ਪੈਰਾਂ ਥੱਲੇ ਸਾਲੇ ਪੈ ਗਏ, ਸੜਕ ਦੇ ਕੰਢੇ ਲੰਮਾ ਪੈ ਗਿਆ। ਇੰਨਾ ਗਰੀਬ ਸੀ। ਇੱਕ ਲੰਘ ਰਹੇ ਅਧਿਆਪਕ ਨੇ ਉਹਨੂੰ ਪਹਿਚਾਣ ਲਿਆ। ਅਧਿਆਪਕ ਰੁਕਿਆ, ਉਹਨੂੰ ਸਿਆਲਕੋਟ ਦੇ ਟਾਂਗੇ ਵਿੱਚ ਬਿਠਾਇਆ, 2 ਰੁਪਈਏ ਉਹਦੇ ਹੱਥ ਵਿੱਚ ਫੜਾਏ ਤੇ ਸਿਆਲਕੋਟ ਜਾ ਕੇ ਉਹਨੂੰ 20 ਰੁਪਈਏ ਮਹੀਨੇ ਦੀ ਤਨਖਾਹ ਤੇ ਪੋਸਟਮੈਨ ਦੀ ਨੌਕਰੀ ਮਿਲੀ। ਹੁਣ ਤੁਸੀਂ ਕਹੋਗੇ 20 ਰੁਪਈਏ ਵੀ ਕੋਈ ਨੌਕਰੀ ਹੁੰਦੀ ਹੈ? ਉਦੋਂ ਹੁੰਦੀ ਸੀ, ਉਦੋਂ ਪੈਸੇ ਦੀ ਵੈਲਿਊ ਸੀ। ਉਦੋਂ ਕਾਲਜ ਲੈਕਚਰਾਰ ਨੂੰ 150 ਜਾਂ 40 ਰੁਪਏ ਤਨਖਾਹ ਮਿਲਦੀ ਸੀ। ਇੱਕ ਦਿਨ ਸੋਚਦਾ ਹੈ, ਇੱਕ ਮਹੀਨਾ ਰੋਟੀ ਖਾ ਲੈਣਾ 20 ਰੁਪਈਏ ਨਾਲ, ਪਰ 20 ਰੁਪਈਏ ਮੁੱਕ ਜਾਂਦੇ ਆ, ਪੈਸਾ ਬਚਦਾ ਕੋਈ ਨਹੀਂ, ਤੇ ਭੂਆ ਨੇ ਕਰਜ਼ਾ ਲੈ ਕੇ ਦਿੱਤਾ ਸੀ, ਲਾਹਿਆ ਨਹੀਂ ਜਾਣਾ। ਤੁਸੀਂ ਅਖਬਾਰਾਂ ਪੜ੍ਹੋ, ਜਿਹਦੇ ਸਿਰ ਤੇ ਕਰਜ਼ਾ ਉਹ ਸੁਸਾਈਡ ਕਰ ਰਿਹਾ, ਰੋਜ਼ ਖਬਰਾਂ ਆ ਰਹੀਆਂ। ਸਾਹਿਬ ਸਿੰਘ ਨੇ ਸੁਸਾਈਡ ਕਿਉਂ ਨਹੀਂ ਕੀਤਾ? ਕਿਉਂਕਿ ਬਾਣੀ ਪੜ੍ਹਦਾ ਸੀ। ਦੇਖੋ ਫਾਇਦੇ, ਬਾਣੀ ਭਾਣਾ ਮੰਨਣ ਦੀ ਹਿੰਮਤ ਦਿੰਦੀ ਹੈ, ਬਾਣੀ ਪੋਜ਼ਿਟਿਵਿਟੀ ਦਿੰਦੀ ਹੈ, ਬਾਣੀ ਮਨੁੱਖ ਨੂੰ ਕਾਇਰ ਨਹੀਂ ਬਣਨ ਦਿੰਦੀ। ਥੋੜ੍ਹੇ ਹੌਸਲੇ, ਛੋਟੇ ਦਿਲ ਵਾਲੇ ਲੋਕ ਜ਼ਿੰਦਗੀ ਦੀ ਲੰਬੀ ਦੌੜ ਨਹੀਂ ਦੌੜ ਸਕਦੇ। ਜ਼ਿੰਦਗੀ 'ਚ ਆਈ ਮੁਸੀਬਤ ਉੱਤੇ ਹੌਸਲਾ ਹਾਰ ਬਹਿਣਾ, ਉਹਨੂੰ ਕਾਇਰਤਾ ਕਹਿੰਦੇ ਆ। ਬੀਤੇ ਤੇ ਝੂਲੋਗੇ, ਭਵਿੱਖ ਤੁਹਾਨੂੰ ਬਰਬਾਦ ਕਰੇਗਾ। ਜਦੋਂ ਕੱਖ ਨਹੀਂ ਬਚਦਾ, ਉਦੋਂ ਭਵਿੱਖ ਬਚਦਾ। ਜਿਹੜੇ ਕਹਿੰਦੇ ਨਾ ਕੱਖ ਨਹੀਂ ਬਚਿਆ, ਸੁਸਾਈਡ ਕਰਨਾ, ਸਗੋਂ ਤੁਸੀਂ ਸਿਆਣੇ ਬਣ ਕੇ ਉਹਨਾਂ ਨੂੰ ਸਮਝਾਓ, ਭਵਿੱਖ ਬਚਿਆ, ਗਲਤੀ ਨਾ ਕਰੋ, ਮਰੋ ਨਾ, ਭਵਿੱਖ ਪੜ੍ਹੋ, ਮਿਹਨਤ ਕਰੋ, ਹਿੰਮਤ ਰੱਖੋ, ਅਰਦਾਸ ਕਰੋ, ਰੱਬ ਤੇ ਭਰੋਸਾ ਰੱਖੋ। ਇੱਕ ਦਿਨ ਕ੍ਰਾਈਸਿਸ ਵਿੱਚੋਂ ਨਿਕਲ ਜਾਓਗੇ। ਰੁਕ ਗਿਆ ਸੋ ਮੁੱਕ ਗਿਆ, ਜ਼ਿੰਦਗੀ ਚੱਲਦੇ ਰਹਿਣ ਦਾ ਨਾਂ। ਹੁਣ ਆ ਜਾਓ ਪੜ੍ਹਾਈ ਦੀ ਵੈਲਿਊ ਤੇ। ਇੱਕ ਦਿਨ ਪਹਿਲਾਂ ਦੱਸੋ, ਸਾਰੇ ਬੱਚੇ ਇੱਥੇ ਪੜ੍ਹਾਈ ਕਰਨ ਆਏ ਹੋ? ਆਵਾਜ਼ ਹੀ ਨਹੀਂ ਆਈ। ਪੁੱਤਰਾ, ਸੈਲਫ ਕੌਨਫੀਡੈਂਸ ਤਗੜਾ ਕਰੋ, ਨੌਕਰੀ ਤਾਂ ਮਿਲਣੀ ਹੈ। ਹਾਂਜੀ, ਸਾਰੇ ਬੱਚੇ ਪੜ੍ਹਾਈ ਕਰਨ ਆਏ ਹੋ? ਪੜ੍ਹਾਈ ਦੀ ਵੈਲਿਊ ਪਤਾ ਹੈ? ਨਹੀਂ ਪਤਾ, ਤਾਂ ਹੀ ਤਾਂ ਆਵਾਜ਼ ਨਹੀਂ ਆਉਂਦੀ। ਸਿੱਖ ਲਓ ਸਾਹਿਬ ਸਿੰਘ ਕੋਲੋਂ, ਦ੍ਰਿੜ ਕਰ ਲਓ ਅੱਜ। ਇੱਕ ਦਿਨ ਸੋਚਦਾ ਕਿ ਭੂਆ ਵਾਲਾ ਕਰਜ਼ਾ ਅਜੇ ਵੀ ਨਹੀਂ ਉਤਰਿਆ, ਕਿੰਨੇ ਸਾਲ ਬੀਤ ਗਏ, ਅੱਗੇ ਦਾ ਵੀ ਸੋਚਣਾ, ਕੱਲ੍ਹ ਨੂੰ ਵਿਆਹ ਵੀ ਕਰਾਉਣਾ ਹੈ, ਬੱਚਿਆਂ ਨੂੰ ਰੋਟੀ ਕਿੱਥੋਂ ਖਵਾਊਂਗਾ? ਕਹਿੰਦਾ ਮੈਂ ਟਰਾਈ ਕਰਾਂ, ਜੇ ਕੋਈ ਵੱਧ ਤਨਖਾਹ ਦੇ ਦੇਵੇ, ਰਾਹ ਲੱਭਦਾ ਉਹ, ਜੇ ਕੋਈ ਵੱਧ ਤਨਖਾਹ ਵਾਲੀ ਨੌਕਰੀ ਮਿਲ ਜਾਵੇ ਤੇ ਇਹ ਨੌਕਰੀ ਛੱਡ ਦਿਆਂ, ਥੋੜ੍ਹਾ ਜਿਹਾ ਹੱਥ ਖੁੱਲ੍ਹਾ ਹੋ ਜਾਊ।
ਟੁਰ ਪਿਆ ਜੀ ਘਰੋਂ ਨੌਕਰੀ ਲੱਭਣ। ਜਿਹਦੇ ਕੋਲ ਗਿਆ, ਕਹਿੰਦਾ 20 ਰੁਪਈਏ ਦਵਾਂਗੇ। ਕਹਿੰਦਾ ਜੀ ਮੈਂ ਪੋਸਟਮੈਨ ਹਾਂ, 20 ਰੁਪਈਏ ਤੇ ਕਮਾ ਰਿਹਾ ਵਾਂ, ਤੁਸੀਂ ਵੱਧ ਦਿਓ ਤੇ ਮੈਂ ਛੱਡ ਕੇ ਆਉਣਾ। ਜਿਹੜਾ ਅੱਗੋਂ ਜਵਾਬ ਮਿਲਦਾ, ਉਹ ਹੁਣ ਸਮਝ ਲਿਓ। ਉਹ ਕਹਿੰਦੇ, ਸਾਹਿਬ ਸਿੰਘ, 10 ਜਮਾਤਾਂ ਦਾ ਇੰਨਾ ਹੀ ਆਉਂਦਾ ਹੈ। 10 ਜਮਾਤਾਂ ਦਾ, ਉੱਚੀ ਬੋਲੋ, ਹੋਰ ਉੱਚੀ, ਇੰਨਾ ਕਿੰਨਾ? 20 ਰੁਪਈਏ। ਕਹਿੰਦਾ ਵੱਧ ਲੈਣੇ ਆ, ਲਿਆਕਤ ਦਿਖਾ, ਸਰਟੀਫਿਕੇਟ ਦਿਖਾ ਵੱਧ ਪੜ੍ਹਾਈ ਵਾਲਾ, ਫਿਰ ਵੱਧ ਦਿਆਂਗੇ। 10ਾਂ ਦਾ ਇੰਨਾ ਹੀ ਆਉਣਾ। ਹੁਣ ਗੱਲ ਸਮਝ ਲਓ, ਇਹ ਉਹੀ ਪੜ੍ਹਾਈ ਹੈ ਕਿ ਰਾਤੀਂ ਮਾਸੀ ਆ ਜਾਏ, ਸਵੇਰੇ ਛੁੱਟੀ ਕਰ ਲੈਂਦੇ। ਭੂਆ ਦੇ ਮੁੰਡੇ ਦਾ ਵਿਆਹ ਆ ਜਾਏ, ਹਫ਼ਤਾ ਸਕੂਲ ਨਹੀਂ ਵੜਦੇ। ਸਰ, ਮਹੀਨੇ ਦੀਆਂ ਛੁੱਟੀਆਂ ਜੂਨ ਦੀਆਂ ਆ ਜਾਣ, ਹਫ਼ਤਾ ਬਾਅਦ 'ਚ ਫੇਰ ਨਹੀਂ ਆਉਣਾ ਸੀ, ਮੇਰੀ ਪੜ੍ਹਾਈ ਹੋਣੀ ਹੈ। ਕਿਉਂ? ਸਾਨੂੰ ਪੜ੍ਹਾਈ ਦੀ ਵੈਲਿਊ ਨਹੀਂ ਪਤਾ। ਕਈ ਸਕੂਲ ਦੇਖੇ ਜਿੱਥੇ ਡੰਮੀ ਐਡਮਿਸ਼ਨਾਂ ਨੇ, ਪੜ੍ਹਾਈ ਦੀ ਵੈਲਿਊ ਨਹੀਂ ਪਤਾ। ਆਹ ਲਰਨਿੰਗ ਸੈਂਟਰ ਬਣੇ ਨੇ, ਕਹਿੰਦੇ ਪੈਸੇ ਸੁੱਟੋ, MSc IT the degree ਦੇਵਾਂਗੇ। ਹੁਣ ਆਹ MSc IT ਵਾਲਿਆਂ ਨੂੰ ਘਰ ਆ ਕੇ ਕੰਪਿਊਟਰ ਨਹੀਂ ਖੋਲ੍ਹਣਾ ਆਉਂਦਾ, ਕੌਣ ਦੇਗਾ ਨੌਕਰੀ ਸਾਨੂੰ? ਪੱਲੇ ਕੀ ਹੁੰਦਾ ਸਾਡੇ? ਅਸੀਂ ਮੋਬਾਈਲ ਚਲਾਉਣਾ, ਅਸੀਂ ਬੁਲਟ ਚਲਾਉਣਾ ਹੈ। ਅਸੀਂ ਕਹਿੰਦੇ ਆ ਵੀ ਪਰਸਨੈਲਿਟੀ ਬੁਲਟ ਦੇ ਨਾਲ ਆ ਭਾਈ, ਬੁਲਟ ਲੈ ਦਿਓ, 1.5 ਲੱਖ ਦਾ ਮੋਬਾਈਲ ਲੈ ਦਿਓ, ਤਾਂ ਮੇਰੀ ਪਰਸਨੈਲਿਟੀ ਹੈ। ਮੈਂ ਇੱਕ ਗੱਲ ਕਰਦਾ ਹੁੰਨਾ ਕਿ ਗੁਰੂ ਨਾਨਕ ਦੇਵ ਜੀ ਮਲਕ ਭਾਗੋ ਦੇ ਘਰ ਨਹੀਂ ਗਏ, ਭਾਈ ਲਾਲੋ ਦੇ ਘਰ ਗਏ। ਦੱਸੋ ਪਰਸਨੈਲਿਟੀ ਕਿਹਦੀ ਬਣੀ? ਵੱਡੀ ਕੋਠੀ ਵਾਲੇ ਦੀ ਕਿ ਛੋਟੀ ਕਮਰੇ ਵਾਲੇ ਦੀ? ਵੱਡੀ ਕੋਠੀ ਵਾਲਾ ਤਾਂ ਡਿਪਰੈਸ਼ਨ 'ਚ ਚਲਾ ਗਿਆ ਸੀ। ਕਹਿੰਦਾ ਸੀ ਜੇ ਗੁਰੂ ਨਾਨਕ ਦੇਵ ਜੀ ਆ ਜਾਂਦੇ ਤਾਂ ਮੇਰੀ ਟੌਰ ਬਣ ਜਾਣੀ ਸੀ। ਟੌਰ ਤਾਂ ਭਾਈ ਲਾਲੋ ਦੀ ਬਣ ਗਈ, ਪਰ ਮੈਂ ਸੁਣਿਆ ਸੀ ਟੌਰ ਬੁਲਟ ਲੈ ਕੇ ਬਣਦੀ ਹੈ, 1.5 ਲੱਖ ਦਾ ਮੋਬਾਈਲ ਲੈ ਕੇ ਬਣਦੀ ਹੈ। ਭਾਈ ਲਾਲੋ ਦੇ ਘਰ ਤੇ ਦਾਲ ਸਬਜ਼ੀ ਹੈ ਨਹੀਂ ਸੀ, ਉਹਦੀ ਟੌਰ ਕਿੱਦਾਂ ਬਣ ਗਈ? ਕਿਉਂਕਿ ਉਹ ਗੁਰੂ ਦੇ ਬਚਨਾਂ ਤੇ ਅਮਲ ਕਰਕੇ ਜਿਉਂਦਾ ਸੀ। ਸੋ ਜੇ ਅਮਲ ਕਰਕੇ ਜੀਵਾਂਗੇ, ਫਿਰ ਸਾਡੀ ਕੋਠੀ ਕਾਰ ਵੀ ਮੁਬਾਰਕ ਹੈ ਤੇ ਫਿਰ ਸਾਡਾ ਬ੍ਰਾਂਡਡ ਸੂਟ ਵੀ ਮੁਬਾਰਕ ਹੈ। ਜੇ ਅਮਲ ਨਹੀਂ, ਸਭ ਜ਼ੀਰੋ। ਤੇ ਮੈਂ ਗੱਲ ਕਰ ਰਿਹਾ ਸਾਹਿਬ ਸਿੰਘ ਦੀ ਪੜ੍ਹਾਈ ਦੀ ਵੈਲਿਊ ਦੀ। ਉਹ ਕਹਿੰਦੇ ਵੀ 10 ਜਮਾਤਾਂ ਦਾ ਤੇ ਇੰਨਾ ਹੀ ਆਉਣਾ ਹੈ, ਲਿਆਕਤ ਦਿਖਾ ਦੇ, ਵੱਧ ਦੇ ਦਾਂਗੇ। ਹੁਣ ਸਾਹਿਬ ਸਿੰਘ ਨੇ ਇੱਕ ਰਾਹ ਸੋਚਿਆ, ਉਹ ਰਾਹ ਬੰਦ ਹੋ ਗਿਆ। ਬੰਦਾ ਆਮ ਕੀ ਕਰਦਾ? ਸੁਸਾਈਡ। ਸਾਹਿਬ ਸਿੰਘ ਪੋਜ਼ਿਟਿਵ ਹੈ, ਬਾਣੀ ਪੜ੍ਹਨ ਵਾਲਾ, ਉਹ ਨਵੇਂ ਰਾਹ ਲੱਭਦਾ ਹੈ। ਉਹਨੇ ਬੜੇ ਰਾਹ ਸੋਚੇ ਹੋਣਗੇ। ਉਹਨੇ ਇੱਕ ਗੱਲ ਸੋਚੀ, ਸਮਝ ਲਿਓ। ਕਹਿੰਦਾ ਜੇ ਮੈਂ ਜਿੰਦਾ ਰਹਿਣਾ, ਰੋਟੀ, ਕੱਪੜਾ, ਮਕਾਨ ਚਾਹੀਦਾ। ਪੈਸਿਆਂ ਵਾਸਤੇ ਨਹੀਂ ਜਿਊਣਾ ਏ, ਜਿਊਣ ਵਾਸਤੇ ਪੈਸੇ ਚਾਹੀਦੇ ਆ। ਜਿਹੜੇ ਪੈਸਿਆਂ ਲਈ ਜਿਉਂਦੇ ਨੇ, ਉਹਨਾਂ ਦਾ ਹਾਲ ਸੁਣ ਲਓ, ਪਤਾ ਹੀ ਆ ਸਾਰਿਆਂ ਨੂੰ।
ਰੋਟੀ, ਕੱਪੜਾ, ਮਕਾਨ ਚਾਹੀਦਾ ਨਾ। ਜੇ ਕਿਸੇ ਨੂੰ 85,000 ਤਨਖਾਹ ਮਿਲਦੀ ਹੋਵੇ ਤੇ ਸਹਿਜੇ ਸਹਿਜੇ ਰੋਟੀ, ਕੱਪੜਾ, ਮਕਾਨ ਬਣ ਜਾਂਦਾ ਨਾ। ਜੌਬ ਵੀ ਗੌਰਮੈਂਟ ਹੋਵੇ, ਤਨਖਾਹ ਵੀ ਵਧਣੀ ਹੋਵੇ, ਰਿਟਾਇਰਮੈਂਟ ਤੇ ਵੀ ਗੱਫਾ ਮਿਲਣਾ ਹੋਵੇ, ਪੈਨਸ਼ਨ ਵੀ ਬੁਢੇਪੇ ਦੀ ਲੱਗਣੀ ਹੋਵੇ, ਫਿਕਰ ਕੋਈ ਨਾ ਹੋਵੇ, ਦੱਸੋ ਰੋਟੀ, ਕੱਪੜਾ, ਮਕਾਨ ਬਣਦਾ ਕਿ ਨਹੀਂ ਬਣਦਾ ਜੀ? ਤੇ ਫੇਰ ਚਿੱਟਾ ਵੇਚ ਕੇ ਕੋਠੀਆਂ ਪਾਉਣ ਦੀ ਕੀ ਲੋੜ ਪੈਂਦੀ ਹੈ? ਥਾਰ ਗੱਡੀਆਂ ਲੈਣ ਦੀ ਕੀ ਲੋੜ ਪੈਂਦੀ ਹੈ? ਤੇ ਕਾਹਦੇ ਵਾਸਤੇ? ਕਾਲਾ ਚਸ਼ਮਾ ਲਾ ਕੇ ਥਾਰ ਦੇ ਅੱਗੇ ਵੀਡੀਓ ਬਣਾ ਲਓ ਤੇ ਮੁੜ ਕੇ ਆਪਣੇ ਬਲੌਗ 'ਚ ਪਾ ਦਿਓ ਤੇ ਦੁਨੀਆ ਨੂੰ ਕਹੋ, ਮੇਰੀ ਟੌਰ ਦੇਖ ਲਓ, ਮੇਰੀ ਟੌਰ ਦੇਖ ਲਓ। ਤੇ ਜਿਸ ਦਿਨ ਪੁਲਿਸ ਫੜ ਕੇ ਜੇਲ੍ਹ ਦੇ ਵਿੱਚ ਧੱਕਾ ਮਾਰ ਕੇ ਸੁੱਟਦੀ ਹੈ ਤੇ ਜਿਸ ਦਿਨ ਕੋਰਟਾਂ ਦੇ ਵਿੱਚੋਂ ਜ਼ਮਾਨਤਾਂ ਰੱਦ ਹੁੰਦੀਆਂ ਨੇ, ਉਸ ਦਿਨ ਉਹਨੂੰ ਪੁੱਛ ਕੇ ਆਓ, ਇਹ ਕੋਠੀ ਦੇ ਕੀ ਮਾਇਨੇ ਨੇ, ਇਹ ਮਹਿੰਗੇ ਪਰਫਿਊਮਾਂ ਦੇ ਕੀ ਮਾਇਨੇ ਨੇ। ਜ਼ਿੰਦਗੀ ਵੀ ਜਿਉਣੀ ਆਉਣੀ ਚਾਹੀਦੀ ਹੈ। ਇਹ ਪੜ੍ਹਾਈਆਂ, ਇਹ ਕਮਾਈਆਂ ਤਾਂ ਕੰਮ ਆਉਂਦੀਆਂ, ਨਹੀਂ ਤੇ ਪੜ੍ਹੇ ਲਿਖੇ ਬੰਦੇ ਬੁਰੀ ਤਰ੍ਹਾਂ ਮੂੰਹ